ਭਾਰਤੀ ਮੌਸਮ ਵਿਭਾਗ ਵੱਲੋਂ ਬੀਤੇ ਦਿਨੀ ਬੰਗਾਲ ਦੀ ਖਾੜੀ ਤੇ ਅੰਡੇਮਾਨ ਸਾਗਰ ਦੇ ਕੁਝ ਖੇਤਰਾਂ 'ਚ ਦੱਖਣ ਪੱਛਮੀ ਮਾਨਸੂਨ ਆਉਣ ਦਾ ਐਲਾਨ ਕੀਤਾ ਗਿਆ ਹੈ। ਜਾਣਕਾਰੀ ਮੁਤਾਬਕ ਦੱਖਣੀ ਪੱਛਮੀ ਮਾਨਸੂਨ 13 ਮਈ ਨੂੰ ਬੰਗਾਲ ਦੀ ਖਾੜੀ ਦੇ ਦੱਖਣੀ ਹਿੱਸੇ, ਅੰਡੇਮਾਨ ਸਾਗਰ ਦੇ ਦੱਖਣੀ ਹਿੱਸੇ, ਨਿਕੋਬਾਰ ਟਾਪੂਆਂ ਤੇ ਉੱਤਰੀ ਅੰਡੇਮਾਨ ਸਾਗਰ ਦੇ ਕੁਝ ਹਿੱਸਿਆਂ 'ਚ ਅੱਗੇ ਵਧਿਆ ਹੈ ਤੇ ਅਗਲੇ 3 ਤੋਂ 4 ਦਿਨਾਂ ਦੌਰਾਨ ਮਾਨਸੂਨ ਦਾ ਸਮੁੰਦਰ 'ਚ ਅੱਗੇ ਵਧਣਾ ਜਾਰੀ ਰਹਿ ਸਕਦਾ ਹੈ। ਮੌਸਮ ਵਿਭਾਗ ਦੇ ਅਨੁਸਾਰ ਇਸ ਸਾਲ ਮਾਨਸੂਨ ਦੀ ਬਾਰਿਸ਼ ਆਮ ਨਾਲੋਂ ਜ਼ਿਆਦਾ ਹੋਣ ਦੀ ਉਮੀਦ ਹੈ। ਹੇਠਲੇ ਵਾਯੂਮੰਡਲ ਪੱਧਰਾਂ ਤੇ ਪੱਛਮੀ ਹਵਾਵਾਂ ਦੀ ਮੌਜੂਦਗੀ ਤੇ ਮਜ਼ਬੂਤੀ, ਉੱਪਰਲੇ ਵਾਯੂਮੰਡਲ ਪੱਧਰਾਂ ਤੇ ਪੂਰਬੀ ਹਵਾਵਾਂ ਦੀ ਮੌਜੂਦਗੀ ਤੇ ਮਜ਼ਬੂਤੀ, ਦੱਖਣੀ ਪ੍ਰਾਇਦੀਪ ਤੇ ਲਗਭਗ 40 ਦਿਨਾਂ ਤੱਕ ਗਰਜ ਤੂਫਾਨ ਦੇ ਨਾਲ ਮਾਨਸੂਨ ਤੋਂ ਪਹਿਲਾਂ ਦੀ ਬਾਰਿਸ਼ ਤੇ ਉੱਤਰ ਪੱਛਮੀ ਪ੍ਰਸ਼ਾਂਤ ਮਹਾਸਾਗਰ ਤੇ ਆਮ ਦਬਾਅ ਤੋਂ ਵੱਧ, ਇਹ ਸਾਰੇ ਮੁੱਖ ਕਾਰਕ ਹਨ ਜੋ ਮਾਨਸੂਨ ਦੇ ਜਲਦੀ ਆਉਣ ਦਾ ਸੰਕੇਤ ਦਿੰਦੇ ਨੇ ਤੇ ਇਹ ਸਾਰੇ ਕਾਰਕ ਕੇਰਲ 'ਚ ਮਾਨਸੂਨ ਦੇ ਜਲਦੀ ਪਹੁੰਚਣ ਦਾ ਕਾਰਨ ਬਣਨ ਦੀ ਉਮੀਦ ਹੈ। ਹੋਰ ਵੀ ਜਾਣਕਾਰੀ ਮੁਤਾਬਕ ਦੱਖਣੀ ਅੰਡੇਮਾਨ ਸਾਗਰ 'ਚ ਮਾਨਸੂਨ ਦੀ ਸ਼ੁਰੂਆਤ ਦੀ ਆਮ ਤਾਰੀਖ 19 ਮਈ ਹੈ, ਜਦੋਂ ਕਿ ਅੰਡੇਮਾਨ ਤੇ ਨਿਕੋਬਾਰ ਟਾਪੂਆਂ ਦੇ ਪੋਰਟ ਬਲੇਅਰ 'ਚ ਮਾਨਸੂਨ ਦੀ ਸ਼ੁਰੂਆਤ 21 ਮਈ ਨੂੰ ਹੁੰਦੀ ਹੈ। ਸੋਮਵਾਰ ਨੂੰ ਨਿਕੋਬਾਰ ਟਾਪੂਆਂ ਦੇ ਕੁਝ ਸਥਾਨਾਂ ਤੇ ਵਿਆਪਕ ਦਰਮਿਆਨੀ ਤੋਂ ਭਾਰੀ ਬਾਰਿਸ਼ ਦਰਜ ਕੀਤੀ ਗਈ ਹੈ। ਇਸ ਤੋਂ ਇਲਾਵਾ ਪਿਛਲੇ 2 ਦਿਨਾਂ ਦੌਰਾਨ ਇਹਨਾਂ ਟਾਪੂਆਂ ਤੇ ਵਿਆਪਕ ਬਾਰਿਸ਼ ਜਾਰੀ ਰਹੀ ਹੈ, ਜੋ ਕਿ ਮਾਨਸੂਨ ਦੀ ਸ਼ੁਰੂਆਤ ਦਾ ਐਲਾਨ ਕਰਨ ਲਈ ਇੱਕ ਮਹੱਤਵਪੂਰਨ ਮਾਪਦੰਡ ਹੈ।